ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਸੋਨੂ ਕੌਰ ਦੀ ਪੋਡਕਾਸਟ ਦੀ ਪੋਡਕਾਸਟ ਦੀ। ਭੂਰੋ ਨੇ ਕੀਤਾ ਸੋਨੂ ਕੌਰ ਦਾ ਪੋਡਕਾਸਟ ਅਤੇ ਤੁਸੀਂ ਦੇਖਿਆ ਹੀ ਹੋਣਾ ਹੈ। ਹੂੰ ਉਹਨੇ ਜਿਹੜੇ ਸਵਾਲ ਪੁੱਛੇ, ਇਹ ਆਪ ਘਰੇ ਹੀ ਪਤਾ ਨਹੀਂ ਕੀ ਬਣੀਆਂ ਫਿਰਦੀਆਂ, ਇੱਕ ਦੂਜੀ ਨੇ ਪੋਡਕਾਸਟ ਖੇਡੀ ਜਾਂਦੀਆਂ, ਦੇਖਿਓ ਜਰਾ ਤੁਸੀਂ।
ਠੀਕ ਹੈ ਜੀ, ਹੋਰ ਦੱਸੋ ਫਿਰ?
ਵਧੀਆ ਜੀ, ਤੁਸੀਂ ਦੱਸੋ?
ਤੇ ਹੋਰ ਕਿੱਦਾਂ ਚੱਲ ਰਹੀ ਲਾਈਫ?
ਵਧੀਆ ਜੀ।
ਤੇ ਘਰੇ ਫਿਰ ਫੈਮਿਲੀ 'ਚ ਕੌਣ ਕੌਣ ਹੈ ਜੀ ਤੁਹਾਡੇ?
ਮੇਰੇ ਜੀ ਪੰਜ ਭੈਣਾਂ, ਇੱਕ ਭਰਾ ਜੀ।
ਅੱਛਾ ਜੀ, ਤਾਂ ਤੁਹਾਡਾ ਤੁਹਾਡਾ ਬੈਕਗ੍ਰਾਉਂਡ ਦੱਸੋ ਜੀ।
ਪਤਾ ਨਹੀਂ ਜੀ।
ਤੁਹਾਡਾ ਬੈਕਗ੍ਰਾਉਂਡ ਜੀ।
ਉਹ ਕੀ ਹੁੰਦਾ ਜੀ?
ਬੈਕਗ੍ਰਾਉਂਡ ਮਤਲਬ ਤੁਹਾਡਾ ਪਿਛਲਾ ਸਾਰਾ ਜੋ ਵੀ ਪਾਸਟ ਰਿਹਾ ਉਹ ਵਾਲਾ।
ਅੱਛਾ ਜੀ, ਪਾਸਟ।
ਹਾਂਜੀ।
ਪਾਸਤਾ ਨਹੀਂ ਮੈਂ ਖਾਂਦੀ।
ਮੈਡਮ ਜੀ, ਮੈਂ ਤੁਹਾਨੂੰ ਇਹ ਪੁੱਛ ਰਹੀ ਹਾਂ ਵੀ ਤੁਹਾਡੀ ਫੈਮਿਲੀ ਕੀ ਕਰਦੇ ਸੀ, ਤੁਸੀਂ ਕੀ ਕਰਦੇ ਸੀ?
ਮੇਰੇ ਫੈਮਿਲੀ ਕੁਛ ਨਹੀਂ ਕਰਦੀ, ਮੈਂ ਵਿਹਲੀ ਰਹਿੰਦੀ ਹਾਂ।
ਮੇਰਾ ਕਹਿਣ ਦਾ ਮਤਲਬ ਤੁਸੀਂ ਸਟੱਡੀ ਕਿੰਨੀ ਕੀਤੀ ਆ?
ਅੱਛਾ ਜੀ, ਸਟੱਡੀ।
ਕਹਿੰਦੀ ਪਾਸਤਾ ਨਹੀਂ ਮੈਂ ਖਾਂਦੀ, ਮੈਂ ਮੈਗੀ ਖਾ ਲੈਂਦੀ ਹਾਂ। ਇੱਦਾਂ ਕਹਿਣਾ ਸੀ ਪੂਰੋ ਕਾਲੋ ਤੂੰ। ਉਹ ਕਹਿਣਾ ਮੈਂ ਮੈਗੀ ਖਾਂਦੀ, ਮੈਂ ਮੈਗੀ ਬਣਾਉਂਦੀ ਹਾਂ, ਮੈਗੀ ਨਹੀਂ, ਮੈਗੀ ਦਾ ਕੜਾਹ ਕਰਕੇ ਉਹ ਖਾਂਦੀ ਹੁੰਦੀ ਮੈਂ, ਹੈ ਨਾ, ਪਾਸਤਾ ਨਹੀਂ ਮੈਂ ਖਾਂਦੀ। ਅਤੇ ਬੈਕਗਰਾਊਂਡ ਤੋਂ ਕਹਿ ਮੇਰਾ ਹੈ ਹੀ ਨਹੀਂ, ਮੇਰੀ ਬੈਕਗਰਾਊਂਡ ਕੋਈ ਵੀ ਹੈ ਨਹੀਂ, ਨਾ ਬੈਕਗਰਾਊਂਡ ਆ ਅਤੇ ਨਾ ਹੀ ਤੇਰਾ ਬੈਕਗਰਾਊਂਡ ਆ, ਦੋਨਾਂ 'ਚੋਂ ਤੇਰੀ ਕੋਈ ਵੀ ਹੈ ਨਹੀਂ ਗੀ, ਹੈ ਨਾ। ਕਿਹੜੇ ਸਵਾਲ ਕਰਦੀ ਆ ਉਹਨੂੰ, ਤੁਹਾਡਾ ਬੈਕਗਰਾਊਂਡ ਕੀ ਆ ਜੀ, ਦੱਸੋ ਜੀ। ਸੋਨੂ ਕੌਰ ਜੀ, ਇੰਨੀ ਰਿਸਪੈਕਟ ਕਿੱਥੋਂ ਲੈ ਕੇ ਆਉਂਦੇ ਤੁਸੀਂ? ਉੱਦਾਂ ਘਰੇ ਭਾਵੇਂ ਜੁੰਡਮ ਜੁੰਡੀ ਹੁੰਦੀਆਂ ਹੋਣ, ਵੀਡੀਓ ਬਣਾਉਣ ਦਾ ਕਰਕੇ ਇੰਨੀ ਰਿਸਪੈਕਟ ਕਰਦੀਆਂ ਆ, ਹੈ ਨਾ, ਇੱਕ ਦੂਜੀ ਦੀ। ਓ ਮਾਈ ਗੋਡ, ਕਹਿੰਦੀ ਮੈਂ ਪਾਸਤਾ ਖਾਂਦੀ ਨਹੀਂ, ਮੈਂ ਮੈਗੀ ਖਾਂਦੀ ਹਾਂ, ਇੱਦਾਂ ਵੀ ਕਹਿ ਦੇਣਾ ਸੀ, ਗੂੰ ਖਾਂਦੀ ਆ ਤੂੰ, ਉਹ ਬਹੁਤ ਸੱਤਾਂ ਚੁੱਲ੍ਹਿਆਂ ਦੀ ਸਵਾਹ ਖਾਂਦੀ ਆ ਨਾਲੇ, ਹੈ ਨਾ, ਆਹ ਚੀਜ਼ਾਂ ਖਾਂਦੀ ਤੂੰ, ਹੋਰ ਨਹੀਂ ਤੂੰ ਕੁਛ ਖਾਂਦੀ। ਉਹ ਲਿਆ ਦਿਓ ਇਹਨੂੰ, ਉਹ ਬਠਿੰਡੇ ਤੁਰੇ ਰਹਿੰਦੇ ਆ ਖਾਣ, ਹਸਬੈਂਡ ਵਾਈਫ। ਅੱਗੇ ਦੇਖਿਓ ਭੂਰੋ ਕੀ ਪੁੱਛਦੀ ਆ।
ਉਹ ਤਾਂ ਸਾਰਿਆਂ ਨੂੰ ਪਤਾ। ਇਹ ਦੱਸੋ ਮੁੰਡਾ ਕਰਦਾ ਕੀ ਹੈ?
ਮੁੰਡਾ ਕੁਛ ਨਹੀਂ, ਵਿਹਲਾ।
ਉਹ ਵੀ ਰੀਲਾਂ ਹੀ ਬਣਾਉਂਦਾ?
ਹਾਂਜੀ।
ਠੀਕ ਹੈ ਜੀ, ਤੇ ਫਿਰ ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਆ?
ਉਹਨਾਂ ਦੀ ਫੈਮਿਲੀ ਚ ਜੀ ਉਹ ਤਿੰਨ।
ਉਹਨਾਂ ਦੀ ਫੈਮਿਲੀ 'ਚ ਕੌਣ ਕੌਣ ਆ? ਉਹਨਾਂ ਦੀ ਫੈਮਿਲੀ 'ਚ ਕੋਈ ਵੀ ਨਹੀਂ। ਕਦੇ ਦੇਖਿਆ ਕਿਸੇ ਹੋਰ ਨੂੰ? ਉਹ ਆਪ ਹੀ ਰਹਿੰਦਾ ਪਿਆ ਇੱਥੇ।
ਬਿਨਾਂ ਵਿਆਹ ਤੋਂ ਹੀ ਜਵਾਈ ਬਣਿਆ ਆ। ਇੱਦਾਂ ਦੇ ਹੁੰਦੇ ਬਿਨਾਂ ਵਿਆਹ ਤੋਂ ਜਵਾਈ, ਹੈ ਨਾ? ਚੌਵੀ ਘੰਟੇ ਇੱਥੇ ਰਹਿੰਦਾ ਹੈ। ਵਿਆਹ ਤੋਂ ਪਹਿਲਾਂ ਹੀ ਉਹਨੂੰ ਦਾਜ ਮਿਲ ਗਿਆ, ਮੋਟਰਸਾਈਕਲ ਮਿਲ ਗਿਆ ਉਹਨੂੰ ਵਿਆਹ ਤੋਂ ਪਹਿਲਾਂ ਹੀ। ਉਹਨੂੰ ਕੀ ਚਾਹੀਦਾ ਆ? ਹੈਂ, ਰੰਗ ਤੋਂ ਉਹਨੇ ਕੀ ਕਰਨਾ ਹੈ? ਪਹਿਲਾਂ ਮੈਨੂੰ ਇੱਦਾਂ ਹੁੰਦਾ ਸੀ, ਮੈਨੂੰ ਉਹ ਮੁੰਡੇ 'ਤੇ ਤਰਸ ਆਉਣਾ, ਮੈਂ ਕਹਿਣਾ ਵਿਚਾਰਾ ਦੇਖ ਲੈ ਕਿੱਦਾਂ ਵੀ ਕਿੰਨਾ ਸਿਆਣਾ ਮੁੰਡਾ ਆ ਉਹ, ਫੇਰ ਵੀ ਕਿੰਨਾ ਕਰਦਾ ਆ, ਹੈ ਨਾ। ਪਰ ਜਿੱਦਾਂ ਜਿੱਦਾਂ ਇਹਨਾਂ ਦੀਆਂ ਹਰਕਤਾਂ ਦੇਖੀਆਂ, ਉੱਦਾਂ ਉੱਦਾਂ ਇਹਨਾਂ ਦੀਆਂ ਹਰਕਤਾਂ 'ਤੇ ਗੁੱਸਾ ਆ ਰਿਹਾ ਹੁਣ ਵੀ ਅਸੀਂ ਕਾਹਤੇ ਇੱਦਾਂ ਇਹਨਾਂ ਦੀ ਸਪੋਰਟ ਕਰਦੇ ਹਾਂ ਵੀ ਹਾਂ ਵੀ ਕੋਈ ਨਾ ਕੋਈ ਨਾ। ਉਹ ਹੁਣ ਉਹ ਸਪੋਰਟ ਕੀਤੀ ਅਤੇ ਆਪਣੇ ਆਪ 'ਤੇ ਸ਼ਰਮਿੰਦਾ ਹੋਈ ਜਾਈਦਾ ਆ ਵੀ ਹਾਏ ਇੱਦਾਂ ਦੇ ਲੋਕਾਂ ਦੀ ਸਪੋਰਟ ਕਰਨੀ ਆ, ਹੈ ਨਾ। ਕਿਸੇ ਚੱਜ ਦੇ ਬੰਦੇ ਦੀ ਸਪੋਰਟ ਕਰਦੇ ਹਾਂ ਵੀ ਜਿਹੜਾ ਨਿਆਣਾ ਕੋਈ ਪੜ੍ਹੇ ਲਿਖੇ, ਜੇ ਜਿਹਦੀ ਕੀਤੇ 'ਤੇ ਕੱਲ੍ਹ ਨੂੰ ਇੱਦਾਂ ਵੀ ਹੋਵੇ ਵੀ ਹਾਂ ਵੀ ਇਹ ਨਿਆਣਾ ਅਸੀਂ ਸਾਡੇ ਸਪੋਰਟ ਦੇ ਨਾਲ ਪੜ੍ਹਿਆ ਆ ਜਾਂ ਸਾਡੇ ਨਾਲ ਇੱਦਾਂ ਹੋਈ ਆ, ਪਰ ਨਹੀਂ ਇਹਨਾਂ ਦੀ ਸਪੋਰਟ ਆ। ਦੇਖਿਓ ਜਰਾ, ਹੋਰ ਸੁਣੋ।
ਤਾਂ ਕੁਛ ਨਹੀਂ, ਤੁਸੀਂ ਆਪ ਹੀ ਦੇਖ ਸਕਦੇ, ਜੇਬ ਤੇ ਨਹੀਂ ਲੱਗੀ ਸਾਡੇ।
ਲਓ ਜੀ, ਸੋਨੂ ਕੌਰ ਨੇ ਤਾਂ ਸਾਫ਼-ਸਾਫ਼ ਮਨਾ ਕਰਤਾ ਵੀ ਇਹਦੇ ਕੋਲ ਤਾਂ ਕੁਝ ਵੀ ਨਹੀਂ ਹੈ ਇਸ ਟਾਈਮ। ਤੇ ਕਈ ਲੋਕ ਇਹਨਾਂ ਨੂੰ ਕਮੈਂਟ ਵੀ ਕਰਦੇ ਆ ਨਾ, ਇਹਨਾਂ ਦੇ ਬਾਥਰੂਮਾਂ ਤੇ ਗੇਟ ਨਹੀਂ ਲੱਗੇ ਹੋਏ ਤੇ ਇਹ ਐਂ ਘੁੰਮਦੇ ਫਿਰਦੇ ਆ, ਇਹ ਕਰਦੇ ਆ, ਉਹ ਕਰਦੇ ਆ। ਤੇ ਹਾਂਜੀ, ਫਿਰ ਦੱਸੋ ਫਿਰ ਸੋਨੂ ਵੀ ਗੇਟ ਕਿਉਂ ਨਹੀਂ ਲਵਾਏ ਹਜੇ ਤੱਕ?
ਮੈਂ ਕਿਹਾ ਚੱਲ ਜਿਹੜੇ ਨੇ ਕਿਹਾ ਹੈਗਾ ਵੀ ਸੋਨੂੰ ਬਾਥਰੂਮ ਵਾਲੇ ਗੇਟ ਲਵਾ ਲਾ, ਮੈਂ ਕਿਹਾ ਚੱਲ ਗੂਗਲ ਪੇ ਕਰ ਦੂਗਾ ਤੇ ਮੈਂ ਲਵਾ ਲੂੰਗੀ। ਹੁਣ ਸਾਡੇ ਕੋਲ ਤਾਂ ਹੈ ਨੀ ਪੈਸੇ ਲਵਾਉਣ ਨੂੰ।
ਹਾਂਜੀ, ਇਹ ਵੀ ਗੱਲ ਹੈਗੀ ਆ ਹਨਾ, ਤੁਹਾਨੂੰ ਕਿ ਪਤਾ ਹੀ ਆ ਨਾ ਵੀ ਤੁਹਾਨੂੰ ਪਤਾ ਹੀ ਆ ਨਾ ਵੀ ਗਰੀਬ ਲੋਕ ਆ ਹਨਾ, ਵੀ ਨਹੀਂ ਇੰਨਾ ਅਫੋਰਡ ਕਰ ਸਕਦੇ।
ਜਿਹੜੇ ਕਮੈਂਟ ਕਰਦੇ ਆ।
ਗਰੀਬ ਲੋਕ ਦੇਖ ਲਓ ਇੱਦਾਂ ਦੇ, ਹੂੰ ਇਹ ਗਰੀਬ ਲੋਕ ਆ। ਅਮੀਰ ਜੇ ਇਹ ਗਰੀਬ ਲੋਕ ਆ ਤਾਂ ਅਮੀਰ ਲੋਕ ਕਿੱਦਾਂ ਦੇ ਹੁੰਦੇ ਆ, ਹੈਂ? ਉਹ ਦੱਸ ਦਿਓ ਸਾਨੂੰ। ਬਾਕੀ ਸਾਰਾ ਕੁਛ ਹੋ ਜਾਂਦਾ, ਮੋਟਰਸਾਈਕਲ ਆ ਜਾਂਦੇ ਆ, ਸਾ ਜਿੱਥੇ ਮਰਜ਼ੀ ਸ਼ੋਪਿੰਗ ਕਰਨ ਜਾਈਏ ਉਹ ਵੀ ਹੋ ਜਾਂਦਾ, ਸਾਰਾ ਕੁਛ ਹੋ ਜਾਂਦਾ। ਬਸ ਇੱਕ ਜਦੋਂ ਦਰਵਾਜ਼ੇ ਲਵਾਉਣੇ ਹੁੰਦੇ ਆ ਉਦੋਂ ਸਾਡੇ ਗਰੀਬੀ ਆ ਜਾਂਦੀ ਆ, ਹੈ ਨਾ। ਉਦੋਂ ਸਾਨੂੰ ਸਾਡੇ ਭਾਪੇ ਦਾ ਚੇਤਾ ਆ ਜਾਂਦਾ ਵੀ ਸਾਡਾ ਤਾਂ ਭਾਪਾ ਗਰੀਬ ਆ, ਹੈ ਨਾ। ਉੱਦਾਂ ਸਾਰਾ ਕੁਛ, ਉੱਦਾਂ ਦੀਪ ਜੀ ਨਾਲ ਜਿੱਥੇ ਮਰਜ਼ੀ ਤੁਰੇ ਫਿਰੋ, ਹੈ ਨਾ। ਉਦੋਂ ਨਹੀਂ ਗਰੀਬੀ ਆਉਂਦੀ, ਹੈ ਨਾ। ਸਾਰਾ ਕੁਛ ਇਹੀ ਨਹੀਂ ਹੁੰਦਾ ਹੈਗਾ ਵੀ ਆਪਾਂ ਸਿੰਪਲ ਸੋਬਰ ਬਣ ਕੇ, ਇਹ ਸਿੰਪਲ ਸੋਬਰ ਨਹੀਂ ਹੁੰਦਾ ਹੈਗਾ। ਤੂੰ ਭੈਣੇ ਭਾਵੇਂ ਤੂੰ ਜੀਨ ਹੀ ਪਾ ਲਾ, ਪਰ ਤੂੰ ਲ ਕੰਮ ਤਾਂ ਚੱਜ ਦੇ ਕਰ। ਨਿਆਣਿਆਂ ਨੂੰ ਇਹ ਤਾਂ ਨਾ ਸੇਧ ਦੇ ਵੀ ਤੂੰ ਕੁਆ ਵਿਆਹ ਤੋਂ ਬਿਨਾਂ ਹੀ ਮੁੰਡੇ ਰੱਖੀ ਰੱਖੋ ਘਰੇ, ਹੈ ਨਾ। ਹੁਣ ਜੇ ਮੇਰੇ ਇੱਥੇ ਕੋਈ ਮੈਨੂੰ ਬੈਡ ਕਮੈਂਟ ਕਰਨ ਆਇਆ ਨਾ, ਤਾਂ ਮੇਰੇ ਤੋਂ ਹੁਣ ਤੂੰ ਗਾਲਾਂ ਵੀ ਖਾਊਗਾ ਹੁਣ ਜਿਹੜਾ ਵੀ ਹੋਊਗਾ। ਓਕੇ, ਜਿਹਨੇ ਕਮੈਂਟ ਕਰਨਾ ਆਪਣੀ ਸੋਚ ਸਮਝ ਕੇ ਕਰਿਓ।
ਐਡੀ ਨਹੀਂ ਮੈਂ ਹੈਗੀ ਵੀ ਭੋਲੀ ਵੀ ਜਿਹੜਾ ਸਾਰਿਆਂ ਦੀਆਂ ਸੁਣ ਲਵਾਂਗੇ ਅਸੀਂ। ਅਸੀਂ ਉਹਨਾਂ ਨੂੰ ਰੋਕਦੇ ਹਾਂ, ਸਾਰਿਆਂ ਨੇ ਰੋਕਣਾ ਆ, ਸਾਰੇ ਰੋਸਟਰ ਆ ਜਿਹੜੇ ਸਮਝਾਉਂਦੇ ਆ ਵੀ ਇੱਦਾਂ ਨਾ ਕਰੋ, ਨਾ ਕਰੋ, ਚੰਗਾ ਨਹੀਂ ਲੱਗਦਾ ਹੈਗਾ, ਚੰਗਾ ਨਹੀਂ ਲੱਗਦਾ, ਹੈ ਨਾ। ਪਰ ਤੁਸੀਂ ਫੇਰ ਵੀ ਇੱਦਾਂ ਕਰਦੇ ਆ। ਪੈਸੇ ਪੈਸਾ ਹੀ ਪਿਆਰਾ ਹੋ ਗਿਆ ਨਾ ਅੱਜ ਤੋਂ ਤੁਹਾਨੂੰ ਤਾਂ। ਸਾਰੇ ਸਾਰੇ ਲੋਕਾਂ ਦਾ ਹੀ ਇਹ ਹਾਲ ਆ, ਜਿਹੜੇ ਬਲੋਗਰ ਆ, ਸਪੈਸ਼ਲ ਬਲੋਗਰ, ਜਿੱਦਾਂ ਤੂੰ ਹੋ ਗਈ, ਤੇਰੇ ਵਰਗੇ ਹੋਰ ਬਹੁਤ ਆ। ਚਲੋ, ਅੱਜ ਦੀ ਵੀਡੀਓ ਇੱਥੇ ਤੱਕ ਇਹ ਸੀਗੀ ਅਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਸੋਹਣਾ ਜਿਹਾ। ਅਤੇ ਓਕੇ, ਮਿਲਦੇ ਹਾਂ ਅਗਲੀ ਵੀਡੀਓ 'ਚ।